ਨਾ ਗਰਦਨ ਇੱਧਰ ਵੱਲ ਨੂੰ ਹੁੰਦੀ ਹੈ ਤੇ ਨਾ ਗਰਦਨ ਇੱਧਰਲੇ ਪਾਸੇ ਨੂੰ ਇੱਥੇ ਤੱਕ ਆਉਂਦੀ ਹੈ। ਤੇ ਉੱਪਰ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹੋ ਜਾਂ ਫਿਰ ਹੇਠਾਂ ਨੂੰ ਝੁਕਾ ਕੇ ਬੈਠਦੇ ਹੋ ਤਾਂ ਤੁਹਾਡੇ ਹਰ ਵੇਲੇ ਦਰਦ ਮਹਿਸੂਸ ਹੁੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਬਿਮਾਰੀ ਹੈ ਨਹੀਂ, ਸੌਖਾ ਹੱਲ ਹੈ, ਪੰਜ ਸੱਤ ਦਸ ਮਿੰਟਾਂ 'ਚ ਹੀ ਰਾਹਤ।
ਕੁਦਰਤ ਨੇ ਨਾ ਇੱਕ ਬਹੁਤ ਵਧੀਆ ਮੈਡੀਸਨ ਦਿੱਤੀ ਹੈ ਸਾਡੇ ਹੱਥਾਂ 'ਚ, ਹੱਥਾਂ 'ਚ, ਇਸ ਹੱਥਾਂ ਦੇ ਵਿੱਚ
ਹੱਥਾਂ 'ਚ ਹੱਥਾਂ 'ਚ ਕਿਵੇਂ? ਮਤਲਬ ਆਪਣੇ ਹੱਥਾਂ ਨਾਲ ਅਸੀਂ ਆਪਣਾ ਸਰਵਾਈਕਲ ਠੀਕ ਕਰ ਸਕਦੇ।
ਬਿਲਕੁਲ ਜੀ, ਇਹਨਾਂ 'ਚ ਨਾ ਪ੍ਰੈਸ਼ਰ ਪੁਆਇੰਟ ਆ ਐਸਾ, ਇਸ ਤਰੀਕੇ ਨਾਲ ਆ ਦੇਖੋ ਹੱਥ ਲਾਲ ਹੋ ਗਏ, ਝਰਨਾਹਟ ਪੈਦਾ ਹੋ ਰਹੀ ਹੈ। ਇਸ ਤਰੀਕੇ ਨਾਲ ਬਲੱਡ ਸਟਿਮੂਲੇਟ ਹੋਇਆ।
ਸਰਵਾਈਕਲ ਨੂੰ ਆਉਣ ਤੋਂ ਪਹਿਲਾਂ ਫੜਿਆ ਜਾ ਸਕਦਾ, ਮਤਲਬ ਜਦੋਂ ਤੱਕ ਸਰਵਾਈਕਲ ਸਾਨੂੰ ਫੜੇ ਉਦੋਂ ਤੱਕ ਅਸੀਂ ਇਹਨੂੰ ਫੜ ਕੇ ਇੱਕ ਸਾਈਡ ਤੇ ਕਰ ਦਈਏ, ਇਹ ਹੋ ਸਕਦਾ ਜੀ?
ਤੁਸੀਂ ਇੱਕ ਫਰਾਈ ਪੈਨ ਦੇ ਵਿੱਚ ਦੋ ਗਲਾਸ ਪਾਣੀ ਲੈਣੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰਨਾ ਔਰ ਉਹਦੇ ਵਿੱਚ ਚਮਚ ਦਾ ਚੌਥਾ ਹਿਲ ਹਿੱਸਾ ਹਲਦੀ ਪਾ ਲੈਣੀ ਔਰ ਉਸ ਤੋਂ ਬਾਅਦ ਇੱਕ ਪੋਟੇ ਜਿੱਡੇ ਸਾਈਜ਼ ਦੀ ਤੁਸੀਂ ਅਦਰਕ ਲੈ ਕੇ ਉਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰਕੇ ਉਹਨੂੰ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਔਰ ਦਸ ਕਾਲੀਆਂ ਮਿਰਚਾਂ ਤੁਸੀਂ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਔਰ ਉਸ ਗਲਾਸ ਨੂੰ ਦੋ ਗਲਾਸ ਦਾ ਜਦੋਂ ਇੱਕ ਗਲਾਸ ਰਹਿ ਜਾਵੇ ਉਦੋਂ ਤੱਕ ਬੋਇਲ ਕਰਨਾ। ਸ਼ਹਿਦ ਵੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿੰਨਾ ਕੁ ਤੁਸੀਂ ਸਵਾਦ ਲੈਣਾ ਚਾਹੁੰਦੇ ਹੋ ਇਹਦੇ ਵਿੱਚ ਆਪਾਂ ਐਡ ਕਰਾਂਗੇ, ਪਾਉਣਾ ਜ਼ਰੂਰ ਆ।
ਪਰ ਪਾਉਣਾ ਜ਼ਰੂਰ ਹੈ। ਕੀ ਕਰੇਗਾ ਜੀ ਹਮੇਸ਼ਾ ਦੀ ਤਰ੍ਹਾਂ ਇਹ ਇੱਕ ਗਲਾਸ?
ਜਿਹਨੂੰ ਸਰਵਾਈਕਲ ਦੇ ਕਰਕੇ ਹੱਥਾਂ ਦੇ ਵਿੱਚ ਸੁੰਨਪਨ ਆ ਰਿਹਾ, ਪੈਰਾਂ 'ਚ ਸੁੰਨਪਨ ਆ ਰਿਹਾ, ਇੱਕ ਗਲਾਸ ਠੀਕ ਕਰੇਗਾ। ਜਿਹਨੂੰ ਸਰਵਾਈਕਲ ਦੇ ਨਾਲ ਡਾਈਜੈਸ਼ਨ ਖਰਾਬ ਹੋ ਗਿਆ, ਕਬਜ਼ ਖਰਾਬ ਹੋ ਗਈ, ਉਹ ਸਹੀ ਕਰੇਗਾ। ਜਿਹਨੂੰ ਉਸ ਤੋਂ ਬਾਅਦ ਚੱਕਰ ਆ ਰਹੇ ਨੇ, ਘੁੰਮਣ ਘੇਰੀਆਂ ਆ ਰਹੀਆਂ ਨੇ, ਨੀਂਦ ਨਹੀਂ ਆ ਰਹੀ, ਇੱਕ ਗਲਾਸ ਠੀਕ ਕਰੇਗਾ। ਜਿਹਨੂੰ ਇਸ ਏਰੀਏ 'ਚ ਸਟਿਫਨੈਸ ਹੋ ਗਈ ਆ, ਬੈਕ ਤੇ ਦਰਦ ਹੋ ਰਹੀ ਆ, ਸਹੀ ਕਰੇਗਾ। ਔਰ ਇੱਕ ਚੀਜ਼ ਹੋਰ, ਸਰਵਾਈਕਲ ਦੇ ਨਾਲ ਜਿਹਨੂੰ ਬੈਕ ਪੇਨ ਹੋ ਰਹੀ ਆ, ਇਹ ਇੱਕ ਗਲਾਸ ਉੱਥੇ ਜਾ ਕੇ ਮਾਰ ਕਰੇਗਾ ਔਰ ਤੁਹਾਡੇ ਸਰਵਾਈਕਲ ਨੂੰ ਪਹਿਲੇ ਸੱਤ ਦਿਨਾਂ ਦੇ ਵਿੱਚ ਠੀਕ ਕਰਨਾ ਸ਼ੁਰੂ ਕਰ ਦੇਗਾ।
ਜਿਹੜਾ ਬੀਪੀ ਦੀ ਗੋਲੀ ਖਾ ਰਿਹਾ, ਜਿਹੜਾ ਕੈਸਟਰੋਲ ਦੀ ਗੋਲੀ ਖਾ ਰਿਹਾ, ਉਹਦੀ ਬੰਦ ਹੋਏਗੀ ਗੋਲੀ ਦਿਨਾਂ ਦੇ ਵਿੱਚ ਹੀ।
ਜਦੋਂ ਇਸ ਤਰੀਕੇ ਦੇ ਨੁਸਖੇ, ਟੋਟਕੇ, ਫਾਰਮੂਲੇ ਇਸਤੇਮਾਲ ਕਰਕੇ ਬੰਦਾ ਹੰਭ ਜਾਂਦਾ, ਉਹ ਕਹਿੰਦਾ ਯਾਰ ਅਸੀਂ ਤਾਂ ਬਹੁਤ ਜ਼ਿਆਦਾ ਚੀਜ਼ਾਂ ਇਸ ਤਰ੍ਹਾਂ ਦੇ ਇਸਤੇਮਾਲ ਕਰ ਲਈਆਂ ਪਰ ਸਾਡਾ ਹੱਲ ਨਹੀਂ ਹੋਇਆ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਉਹਨਾਂ ਵਾਸਤੇ ਫਿਰ ਆਪਾਂ ਬ੍ਰਹਮ ਅਸਤਰ ਤਿਆਰ ਕਰਦੇ ਹਾਂ, ਸਪੈਸ਼ਲ ਦਿੰਦੇ ਹਾਂ।
ਨਾ ਗਰਦਨ ਇੱਧਰ ਵੱਲ ਨੂੰ ਹੁੰਦੀ ਹੈ ਤੇ ਨਾ ਗਰਦਨ ਇੱਧਰਲੇ ਪਾਸੇ ਨੂੰ ਇੱਥੇ ਤੱਕ ਆਉਂਦੀ ਹੈ। ਤੇ ਉੱਪਰ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹੋ ਜਾਂ ਫਿਰ ਹੇਠਾਂ ਨੂੰ ਝੁਕਾ ਕੇ ਬੈਠਦੇ ਹੋ ਤਾਂ ਤੁਹਾਡੇ ਹਰ ਵੇਲੇ ਦਰਦ ਮਹਿਸੂਸ ਹੁੰਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨੁਸਖੇ ਨਾਲ, ਇਸ ਫਾਰਮੂਲੇ ਨਾਲ ਤੁਹਾਡੇ ਗਰਦਨ ਦੀ ਜਕੜਨ, ਤੁਹਾਡੀ ਗਰਦਨ ਦੀ ਅਸੀਂ ਕਹਿ ਲਈਏ ਕਿ ਦਰਦ, ਉਹ ਦਰਦ ਜਿਹੜਾ ਗਰਦਨ ਤੋਂ ਸ਼ੁਰੂ ਹੋ ਕੇ, ਮੋਢਿਆਂ ਤੋਂ ਸ਼ੁਰੂ ਹੋ ਕੇ ਸਿਰ ਤੱਕ ਜਾਂਦਾ ਹੈ ਗਰਦਨ ਦੇ ਵਿੱਚ ਨੂੰ, ਉਹਦਾ ਹੱਲ ਅਸੀਂ ਕਰਨ ਵਾਲੇ ਹਾਂ। ਬਹੁਤ ਆਸਾਨ ਜਿਹਾ ਨੁਸਖਾ ਫਾਰਮੂਲਾ ਹੈ, ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਜਿਹੜਾ ਨੁਸਖਾ ਫਾਰਮੂਲਾ ਬੜਾ ਈਜ਼ੀ ਜਿਹਾ ਨੁਸਖਾ ਹੈਗਾ। ਦੇਖੋ, ਮਹਿਜ਼ ਇਹ ਅਦਰਕ ਹੈ, ਕਾਲੀ ਮਿਰਚ ਹੈ, ਹਲਦੀ ਹੈ ਔਰ ਸਵਾਦ ਮੁਤਾਬਕ ਜਾਂ ਟੇਸਟ ਮੁਤਾਬਕ ਸ਼ਹਿਦ ਤੁਸੀਂ ਇਹਦੇ ਵਿੱਚ ਇਸਤੇਮਾਲ ਕਰਨਾ। ਪਰ ਇਹ ਨੁਸਖਾ ਫਾਰਮੂਲਾ ਕਰਨਾ ਕਿਵੇਂ ਇਸਤੇਮਾਲ ਹੈ, ਇਹ ਅੱਜ ਅਸੀਂ ਸਮਝਾਂਗੇ। ਸ਼ੁਰੂਆਤ ਅਸੀਂ ਕਰ ਲੈਂਦੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਬਿਲਕੁਲ ਜੀ ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ ਜਿਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਦਰਸ਼ਕਾਂ ਦੇ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹ ਦਰਸ਼ਕਾਂ ਜਿਹੜੇ ਸਾਡੇ ਇਸ ਫਾਰਮੂਲੇ ਨੁਸਖੇ ਘਰ ਦੇ ਵਿੱਚ ਵਰਤ ਕੇ ਬਾਖੂਬੀ ਫਾਇਦਾ ਲੈ ਰਹੇ ਆ।
ਨਾਗੀ ਸਾਹਿਬ, ਅਸੀਂ ਸ਼ੁਰੂਆਤ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਹੈਗੀ ਹੈ ਕਿ ਗਰਦਨ ਕਿਸੇ ਪਾਸੇ ਨੂੰ ਵੀ ਬੈਂਡ ਨਹੀਂ ਹੁੰਦੀ, ਇੱਧਰ ਨੂੰ ਵੀ, ਇੱਧਰ ਨੂੰ ਵੀ, ਉੱਪਰ ਨੂੰ, ਹੇਠਾਂ ਨੂੰ, ਸਗੋਂ ਜਦੋਂ ਥੋੜਾ ਬਹੁਤ ਬੰਦਾ ਉੱਠ ਕੇ ਤੁਰਨ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਅਜਿਹੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਬਿਮਾਰੀ ਹੈ ਨਹੀਂ, ਸੌਖਾ ਹੱਲ ਹੈ, ਪੰਜ ਸੱਤ ਦਸ ਮਿੰਟਾਂ 'ਚ ਹੀ ਰਾਹਤ।
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਇਹ ਅੱਜ ਕਿਉਂ ਜ਼ਰੂਰਤ ਪੈ ਗਈ? ਕਿਉਂਕਿ ਗਰਮੀ ਦੇ ਵਿੱਚ ਫਿਰ ਵੀ ਸਾਡਾ ਜਿਹੜਾ ਆ ਚੀਜ਼ਾਂ ਦਾ ਕੁਛ ਨਾ ਕੁਛ ਘੱਟ ਸਟਿਫਨੈਸ ਹੁੰਦੀ ਹੈ, ਅਸਰ ਮਤਲਬ ਕਿ ਗਰਮੀ ਦਾ ਰਹਿੰਦਾ, ਜਿਹਦੇ ਨਾਲ ਬਲੱਡ ਸਰਕਲ ਸਹੀ ਰਹਿੰਦਾ। ਹੁਣ ਸਰਦੀ ਆ ਗਈ ਹੈ, ਕੀ ਆ ਗਈ ਆ? ਸਰਦੀ ਆ ਗਈ ਆ। ਔਰ ਸਰਦੀ ਵਿੱਚ ਸਰਵਾਈਕਲ ਦੀ ਜਿਹੜੀ ਆਪਾਂ ਗੱਲ ਕਰਨ ਲੱਗੇ ਅੱਜ, ਇਹ ਸਮੱਸਿਆ ਬਹੁਤ ਪਰਿਵਾਰਾਂ ਨੂੰ, ਔਰ ਇਹਨੂੰ ਇੰਨਾ ਕੁ ਜ਼ਿਆਦਾ ਉਹਨਾਂ ਨੇ ਮਤਲਬ ਕਿ ਵੱਡੇ ਪੱਧਰ ਤੇ ਮਤਲਬ ਕਿ ਇੰਨਾ ਖਤਰਨਾਕ ਰੂਪ ਧਾਰਨ ਕਰ ਲਿਆ ਕਿ ਉਹ ਕਹਿੰਦੇ ਸਾਰੀ ਉਮਰ ਇਹ ਠੀਕ ਨਹੀਂ ਹੋ ਸਕਦਾ।
ਨਹੀਂ, ਜੇ ਗਰਦਨ ਇੱਧਰ ਇੱਧਰ ਉੱਪਰ ਹੇਠਾਂ ਨਾ ਹੋਵੇ, ਇਹਨੂੰ ਸਰਵਾਈਕਲ ਕਹਿੰਦੇ ਨੇ?
ਬਿਲਕੁਲ ਜੀ ਬਿਲਕੁਲ, ਇਹਨੂੰ ਸਰਵਾਈਕਲ ਹੀ ਕਹਿੰਦੇ। ਕਿਉਂਕਿ
ਤੇ ਫਿਰ ਜਿਹੜਾ ਦਰਦ ਹੁੰਦਾ ਜੀ ਗਰਦਨ ਦੇ ਵਿੱਚੋਂ, ਜਿਹੜਾ ਗਰਦਨ ਦੇ ਵਿੱਚ ਨੂੰ ਹੋ ਕੇ ਸਿਰ ਤੱਕ ਜਾਂਦਾ ਜੀ?
ਦੇਖੋ, ਸਭ ਤੋਂ ਪਹਿਲਾਂ ਜਦੋਂ ਸਾਡੇ ਬ੍ਰੇਨ ਦੇ ਵਿੱਚ ਬਲੱਡ ਦੀ ਸਪਲਾਈ ਘਟੇਗੀ, ਸਾਰੀਆਂ ਸਿਸਟਮ ਬਲੱਡ ਨਾਲ ਜੁੜੀਆਂ ਹੋਈਆਂ, ਠੀਕ ਆ, ਤਾਂ ਸਾਡੇ ਆ ਜਦੋਂ ਘਟੇਗੀ ਤਾਂ ਅੱਗੋਂ ਵੀ ਘਟ ਹੀ ਜਾਊਗੀ ਤੇ ਆ ਚੀਜ਼ਾਂ ਸਟਿਫਨੈਸ ਆਉਣੀ ਸ਼ੁਰੂ ਹੋ ਜਾਏਗੀ, ਅਕੜਾ ਆਉਣਾ ਆ ਨੈਕ ਤੋਂ। ਹੁਣ ਇਹਨੂੰ ਅਸੀਂ ਜਿੰਨਾ ਮਰਜ਼ੀ ਇਹਦੇ ਨੂੰ ਟੈਸਟਾਂ 'ਚ ਕਰਾਈਏ, ਜਿੰਨਾ ਮਰਜ਼ੀ ਰਿਪੋਰਟਾਂ 'ਚ ਲਈ ਜਾਈਏ, ਇਹਦਾ ਕੋਈ ਵੀ ਆਉਣਾ ਹੀ ਨਹੀਂ। ਪਰ ਅੱਜ ਆਪਾਂ ਜਿਹੜਾ ਇਹਦਾ ਨੈਚੁਰਲੀ ਤਰੀਕੇ ਨਾਲ ਹੱਲ ਲੈ ਕੇ ਦੇਖੋ, ਸਰਵਾਈਕ ਇਹ ਜਿਹੜੀ ਜਿੰਨਾ ਦੀ ਧੌਣ ਆਕੜਨ ਲੱਗ ਪਈ ਹੈ, ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਣਾ, ਇੱਥੇ ਸਾਡਾ ਸੌਣ ਦਾ ਤਰੀਕਾ ਗਲਤ ਹੁੰਦਾ। ਅਸੀਂ ਸਰਾਣਾ ਕਿੱਥੇ ਲੈ ਕੇ ਸੌਂਦੇ ਫਾਰੂਕੀ ਸਾਹਿਬ, ਮੈਨੂੰ ਦੱਸਿਓ? ਆਪਾਂ ਸਿਰ ਦੇ ਥੱਲੇ, ਇਸ ਤਰ੍ਹਾਂ ਹੀ ਹੈ ਨਾ, ਜਦੋਂ ਸਿਰ ਦੇ ਥੱਲੇ ਲੈਂਦੇ ਆਹ ਚੀਜ਼ ਤੇ ਆਹ ਚੀਜ਼ ਜਿਹੜੀ ਵਿੱਚ ਆ ਲਿਓ, ਇਹ ਇੱਥੇ ਸਰਾਣਾ ਲੈ ਲਿਆ, ਆਹ ਚੀਜ਼ ਵਕਤ ਥੱਲੇ ਲੱਗ ਗਈ, ਇੱਥੇ ਦਬਾਅ ਆਏਗਾ। ਸਭ ਤੋਂ ਪਹਿਲਾਂ ਫਾਰੂਕੀ ਸਾਹਿਬ, ਸਰਾਣਾ ਜਿਹੜਾ ਹੈ ਨਾ ਉਹ ਆਪਾਂ ਸਿਰ ਦੇ ਥੱਲੇ ਨਹੀਂ ਲੈਣਾ, ਆਪਣਾ ਆਹ ਏਰੀਆ ਜਿਹੜਾ ਨਾ, ਆਪਣਾ ਆਹ ਜਿਹੜਾ ਏਰੀਆ ਹੁੰਦਾ ਇੱਥੇ, ਇੱਥੇ ਸਰਾਣਾ ਰੱਖਣਾ। ਜਦੋਂ ਇੱਥੇ ਸਰਾਣਾ ਰੱਖਾਂਗੇ ਤਾਂ ਸਾਡੀ ਆਹ ਚੀਜ਼ਾਂ ਨੂੰ ਰਿਲੈਕਸ ਮਹਿਸੂਸ ਹੋਏਗਾ, ਇੱਥੇ ਜਿਹੜਾ ਬਲੱਡ ਸਾਡਾ ਸਹੀ ਸਰਕਲ ਕਰ ਰਿਹਾ ਨੈਕ ਤੋਂ, ਮਤਲਬ ਇੱਥੇ। ਫਿਰ ਦੂਸਰੇ ਨੰਬਰ ਤੇ ਇੱਥੇ ਗੰਢਾਂ ਬਣ ਜਾਂਦੀਆਂ, ਕਿਉਂ ਗੰਢਾਂ ਬਣਦੀ? ਫਿਰ ਜਦੋਂ ਗੰਢ ਬਣਦੀ ਹੈ, ਦਿਮਾਗ 'ਚ ਗਲਤ ਗਲਤ ਵਿਚਾਰ ਖਿਆਲ ਆਉਣ ਲੱਗ ਪੈਂਦੇ, ਕਿਤੇ ਕੈਂਸਰ ਤਾਂ ਨਹੀਂ ਹੋ ਗਿਆ। ਮੈਂ ਤੁਹਾਨੂੰ ਦੱਸਦਾ, ਜਦੋਂ ਇਹ ਗੰਢਾਂ ਬਣਨਗੀਆਂ ਤਾਂ ਉਹ ਵੀ ਜਿਹੜਾ ਬਲੱਡ ਸਾਡਾ ਉੱਥੇ ਰੁਕੇਗਾ, ਠੀਕ ਹੈ। ਦੂਜੇ ਨੰਬਰ ਤੇ ਇੱਕ ਹੋਰ ਬੜਾ ਵਧੀਆ ਫਾਰਮੂਲਾ, ਜਿੰਨੇ ਵੀ ਵੀਰ ਭਰਾ ਮੇਰੇ ਇਸ ਵੀਡੀਓ ਨੂੰ ਸੁਣ ਰਹੇ ਹੋ, ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਮੈਂ ਇੱਕ ਬਹੁਤ ਹੀ ਵਧੀਆ ਇੱਕ ਫਾਰਮੂਲਾ ਸਰਵਾਈਕਲ ਦਾ, ਇਹ ਤਾਂ ਆਪਾਂ ਦਿੱਤਾ ਹੀ ਦਿੱਤਾ, ਇੱਕ ਹੋਰ ਬੜੀ ਵਧੀਆ ਮੈਂ ਤੁਹਾਨੂੰ ਮੈਡੀਸਨ ਦੇ ਕੇ ਜਾਊਂਗਾ, ਜਿਹੜੀ ਪਹਿਲੇ ਦਿਨ ਤੋਂ ਹੀ ਇਸ ਫਾਰਮੂਲੇ ਨਾਲ ਵਰਤਣੀ ਸ਼ੁਰੂ ਕਰੋਗੇ, ਮੈਂ ਨਾ ਵੀ ਜਿੰਦਾ ਧੌਣ ਘੁੰਮ ਨਹੀਂ ਰਹੀ, ਜਿਹਨੂੰ ਚੱਕਰ ਆ ਰਿਹਾ, ਪਹਿਲੇ ਦਿਨ ਤੋਂ ਰਿਜ਼ਲਟ ਲੈ ਕੇ ਜਾਓਗੇ।
ਜੀ ਜੀ। ਸੋ ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat TV Punjabi ਤੇ।
ਧੰਨਵਾਦ ਜੀ ਫਰੂਕੀ ਸਾਹਿਬ ਤੁਹਾਡਾ, ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਨੁਸਖੇ, ਜਿੰਨੇ ਫਾਰਮੂਲੇ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਫਾਇਦਾ ਲੈ ਰਹੇ ਹੋਣਗੇ।
ਅੱਛਾ, ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਹੈ ਕਿ ਇਹ ਇਸ ਸਮੱਸਿਆ ਨੂੰ ਜਦੋਂ ਗਰਦਨ ਤੁਹਾਡੀ ਸਟਿਫਨੈਸ ਆ ਜੇ, ਆਕੜ ਜੇ, ਜਕੜਨ ਮਹਿਸੂਸ ਹੋ ਜੇ, ਤੇ ਉਹਨੂੰ ਸਰਵਾਈਕਲ ਕਹਿੰਦੇ ਨੇ। ਤੇ ਸਰਵਾਈਕਲ ਨੂੰ ਆਉਣ ਤੋਂ ਪਹਿਲਾਂ ਫੜਿਆ ਜਾ ਸਕਦਾ? ਮਤਲਬ ਜਦੋਂ ਤੱਕ ਸਰਵਾਈਕਲ ਸਾਨੂੰ ਫੜੇ ਉਦੋਂ ਤੱਕ ਅਸੀਂ ਇਹਨੂੰ ਫੜ ਕੇ ਇੱਕ ਸਾਈਡ ਤੇ ਕਰ ਦਈਏ, ਇਹ ਹੋ ਸਕਦਾ ਜੀ?
ਬਿਲਕੁਲ ਜੀ ਬਿਲਕੁਲ। ਜਦੋਂ ਮੈਂ ਜਣ ਪੰਜਾਬੀ 'ਚ ਗੱਲ ਕਰਾਂ ਸਿੱਧੀ, ਜੇ ਤੁਹਾਡੇ ਘਰ 'ਚ ਕਿਸੇ ਨੇ ਆਉਣਾ ਵਾ ਤਾਂ ਤੁਹਾਨੂੰ ਪਹਿਲਾਂ ਫੋਨ ਕਰੇਗਾ, ਸਿੱਧਾ ਨਹੀਂ ਆਏਗਾ। ਸੇਮ ਉਵੇਂ ਆ, ਹਰ ਵਾਰੀ ਮੈਂ ਇਹ ਗੱਲ ਕਹਿਣਾ ਵੀ ਜਦੋਂ ਵੀ ਤੁਹਾਡੇ ਸਰੀਰ ਦੇ ਵਿੱਚ ਕੋਈ ਸਮੱਸਿਆ ਆਉਣ ਵਾਲੀ ਹੈ ਤਾਂ ਪਹਿਲਾਂ ਤੁਹਾਨੂੰ ਇੰਡੀਕੇਟਰ ਆਉਣਗੇ, ਸਿੰਪਟਮ ਆਉਣਗੇ। ਹੁਣ ਸਿੰਪਟਮ ਕੀ ਆ, ਧਿਆਨ ਨਾਲ ਸੁਣਨਾ। ਸਭ ਤੋਂ ਪਹਿਲਾਂ ਜਿਨ੍ਹਾਂ ਦੇ ਹੱਥ ਪੈਰ ਸੌਣ ਲੱਗ ਗਏ ਨੇ, ਸਮਝ ਲਓ ਸਰਵਾਈਕਲ ਦੀ ਤਿਆਰੀ ਆ। ਜਿਨ੍ਹਾਂ ਨੂੰ ਕਬਜ਼ ਲੰਬੇ ਸਮੇਂ ਤੋਂ ਰਹਿਣ ਲੱਗ ਪਈ ਆ, ਸਮਝ ਲਓ ਸਰਵਾਈਕਲ ਦੀ ਤਿਆਰੀ ਆ। ਜਿਨ੍ਹਾਂ ਨੂੰ ਖਾਣਾ ਖਾਣ ਤੋਂ ਬਾਅਦ ਹੈਵੀਨੈਸ, ਖੱਟੇ ਖੱਟੇ ਡਕਾਰ ਆਉਣ ਲੱਗ ਗਏ ਨੇ, ਸਮਝ ਲਓ ਕਬਜ਼ ਸਰਵਾਈਕਲ ਦੀ ਤਿਆਰੀ ਆ। ਜਿਨ੍ਹਾਂ ਦੇ ਇਸ ਏਰੀਏ ਦੇ ਵਿੱਚ ਸਟਿਫਨੈਸ ਰਹਿਣ ਲੱਗ ਪਈ ਆ, ਕੱਸਿਆ ਕੱਸਿਆ ਰਹਿਣ ਲੱਗ ਪਿਆ ਵਾ, ਸਮਝ ਲਓ ਸਰਵਾਈਕਲ ਦੀ ਤਿਆਰੀ ਆ। ਜਿਨ੍ਹਾਂ ਦਾ ਸਿਰ ਇੱਥੋਂ ਨਹੀਂ ਬਲਕਿ ਇੱਥੋਂ ਦਰਦ ਹੋਣ ਲੱਗ ਪਿਆ, ਬੈਕ ਏਰੀਏ ਚੋਂ, ਸਮਝ ਲਓ ਸਰਵਾਈਕਲ ਵਾ ਜਿਹੜਾ ਉਹ ਤੁਹਾਡੇ ਬੂਹੇ ਅੱਗੇ ਆ ਚੁੱਕਾ ਵਾ। ਬਿਲਕੁਲ ਇਹ ਜਿਹੜੇ ਸਿੰਪਟਮ ਵਾ, ਅਗਰ ਜਿਹਨੂੰ ਵੀ ਇਹ ਸਿੰਪਟਮ ਅੱਜ ਆ ਰਹੇ ਆ, ਇਹਦਾ ਮਤਲਬ ਕਿ ਸਰਵਾਈਕਲ ਦੀ ਜਿਹੜੀ ਸਮੱਸਿਆ ਵਾ ਉਹਨੇ ਤੁਹਾਨੂੰ ਘੇਰਾ ਪਾ ਲਿਆ ਵਾ। ਹੁਣ ਇਹਨੂੰ ਬਚਣ ਦੇ ਲਈ ਅੱਜ ਆਪਾਂ ਬੜਾ ਹੀ ਸ਼ਾਨਦਾਰ ਨੁਸਖਾ ਲੈ ਕੇ ਆਏ ਆ ਦਰਸ਼ਕਾਂ ਵਾਸਤੇ, ਕਿਉਂਕਿ ਬੜੀਆਂ ਨੱਬੇ ਪਰਸੈਂਟ ਸਮੱਸਿਆ ਇਹ ਲੇਡੀਜ਼ ਨੂੰ ਆ। ਔਰ ਦੂਜੇ ਨੰਬਰ ਤੇ ਜਿਹੜਾ ਸਿਟਿੰਗ ਏਰੀਆ ਦੇ ਵਿੱਚ ਸਿਟਿੰਗ ਜੋਬ ਕਰ ਰਿਹਾ ਵਾ, ਜਿਹੜਾ ਜ਼ਿਆਦਾਤਰ ਇੱਕ ਜਗ੍ਹਾ ਤੇ ਨਿਗਾਹ ਟਿਕਾ ਕੇ ਬੈਠਾ ਵਾ, ਜਿਵੇਂ ਕਿ ਕੰਪਿਊਟਰ ਤੇ ਨਿਗਾਹ, ਜਾਂ ਜਿਹੜਾ ਲੰਬੇ ਸਮੇਂ ਲਈ ਡਰਾਈਵਿੰਗ ਕਰ ਰਿਹਾ ਵਾ, ਜਾਂ ਜਿਹੜਾ ਕੋਈ ਆਪਣਾ ਕੰਮ ਕਰ ਰਿਹਾ ਇਸ ਤਰ੍ਹਾਂ ਦਾ, ਉਹਨੂੰ ਇਹ ਸਮੱਸਿਆ ਜ਼ਿਆਦਾ ਘੇਰਦੀ ਹੈ। ਔਰ ਨੱਬੇ ਪਰਸੈਂਟ ਇਹ ਸਮੱਸਿਆ ਔਰਤਾਂ ਵਿੱਚ ਪਾਈ ਜਾਂਦੀ ਆ। ਔਰ ਇਹਦੇ ਨਾਲ ਫਰੂਕੀ ਸਾਹਿਬ, ਇਹਦੇ ਨਾਲ ਸਭ ਤੋਂ ਵੱਡੇ ਜਿਹੜੇ ਔਰਗਨ ਡਿਸਟਰਬ ਹੁੰਦੇ ਨੇ, ਜਿਹੜਾ ਤੁਹਾਡਾ ਸਭ ਤੋਂ ਵੱਡੀ ਚੀਜ਼ ਡਿਸਟਰਬ ਹੁੰਦੀ ਉਹ ਤੁਹਾਡਾ ਬ੍ਰੇਨ। ਹੁਣ ਬ੍ਰੇਨ ਕਿਉਂ ਡਿਸਟਰਬ ਹੋਏਗਾ? ਕਿਉਂਕਿ ਜਦੋਂ ਸਰਵਾਈਕਲ ਹੋਏਗਾ ਤੁਹਾਨੂੰ ਨੀਂਦ ਨਹੀਂ ਆਣੀ, ਨੀਂਦ ਤੁਹਾਡੀ ਡਿਸਟਰਬ ਹੋ ਜਾਏਗੀ। ਜਦੋਂ ਨੀਂਦ ਡਿਸਟਰਬ ਹੋਏਗੀ ਤੁਹਾਡਾ mentally level mentally level disturb ਹੋਣ ਲੱਗ ਜਾਏਗਾ, ਤੁਹਾਡੀ ਮੈਂਟਲ health ਡਿਸਟਰਬ ਹੋਣ ਲੱਗ ਜਾਏਗੀ। ਹੁਣ health ਚਾਰ ਤਰ੍ਹਾਂ ਦੀ ਆ। ਸਭ ਤੋਂ ਪਹਿਲਾਂ ਜੇ ਆਪਾਂ health ਦੀ ਗੱਲ ਕਰੀਏ, ਫਿਜ਼ੀਕਲ health. ਦੂਸਰੇ ਨੰਬਰ ਤੇ ਜੇ health ਦੀ ਗੱਲ ਕਰੀਏ, ਮੈਂਟਲੀ health. ਤੀਸਰੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਸੋਸ਼ਲੀ health.
ਜਿਹੜੀ ਸਮਾਜਿਕ ਤੌਰ ਤੇ ਆਪਾਂ ਕਹਿ ਦਿੰਦੇ ਆ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਸਪਿਰਚੁਅਲ health, ਧਾਰਮਿਕ ਤੌਰ ਤੇ health. ਇਹ ਚਾਰ ਤਰ੍ਹਾਂ ਦੀਆਂ ਹੈਲਥਾਂ ਹੁੰਦੀਆਂ ਨੇ, ਜਿੰਦੇ ਵਿੱਚ ਫਿਜ਼ੀਕਲ health ਤਾਂ ਖਰਾਬ ਹੋਏਗੀ ਹੋਏਗੀ, ਨਾਲ ਦੀ ਨਾਲ ਤੁਹਾਡੀ ਮੈਂਟਲੀ health, ਤੁਹਾਡਾ ਇਹ ਏਰੀਆ ਇਹ ਵੀ ਡਿਸਟਰਬ ਹੋਣ ਲੱਗ ਜਾਏਗਾ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਕਾਰਨ ਕੀ ਬਣਦਾ ਹੈ ਜਦੋਂ ਧੌਣ ਆਕੜ ਜਾਂਦੀ ਹੈ ਜਾਂ ਅਸੀਂ ਕਹਿ ਲਈਏ ਕਿ ਸਰਵਾਈਕਲ ਦੀ ਸਮੱਸਿਆ ਆ ਜਾਂਦੀ ਹੈ, ਉਹਦੇ ਉਹਦਾ ਬੇਸਿਕ ਕਾਰਨ ਕਿੱਥੋਂ, ਸ਼ੁਰੂਆਤ ਕਿੱਥੋਂ ਹੋ ਜਾਂਦੀ ਹੈ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਜਿਹਨੂੰ ਜਿਹਦੀ ਧੌਣ ਦਰਦ ਹੋਣ ਲੱਗ ਪਈ, ਜਿਹਨੂੰ ਸਰਵਾਈਕਲ ਆਪਾਂ ਕਹਿ ਦਿੱਤਾ, ਹੁਣ ਉਹ ਕਹਿੰਦੇ ਵੀ ਇਹ ਲੈਪਟਾਪ ਤੇ ਜ਼ਿਆਦਾ ਕੰਮ ਕਰ ਰਿਹਾ, ਕੰਪਿਊਟਰ ਤੇ ਜ਼ਿਆਦਾ ਕੰਮ ਕਰ ਰਿਹਾ, ਜਾਂ ਬੈਠ ਕੇ ਫੋਨ ਜ਼ਿਆਦਾ ਚਲਾ ਰਿਹਾ, ਉਹਦੇ ਕਰਕੇ ਸਰਵਾਈਕਲ ਹੁੰਦਾ, ਜਾਂ ਜ਼ਿਆਦਾ ਮਤਲਬ ਕਿ ਮਤਲਬ ਮੈਂ ਜਿਹੜਾ ਮੇਨ ਅੱਜ ਇਹਦਾ ਤੁਹਾਡੇ ਨਾਲ ਕਾਰਨ ਸਾਂਝਾ ਕਰਨ ਲੱਗਾ ਫਰੂਕੀ ਸਾਹਿਬ। ਦੇਖੋ, ਲੈਪਟਾਪ ਵੀ ਚਲਾ ਰਿਹਾ ਉਹ ਵੀ ਇੱਕ ਕਾਰਨ ਆ, ਕੰਪਿਊਟਰ ਚਲਾ ਰਿਹਾ ਉਹ ਵੀ ਕਾਰਨ ਹੈ, ਜਿੱਦਾਂ ਸਿਟਿੰਗ ਜੌਬ ਦਾ ਕੰਮ ਉਹ ਵੀ ਇੱਕ ਕਾਰਨ ਆ, ਜਿਹੜਾ ਹੁਣ ਗੱਡੀ ਚਲਾ ਰਿਹਾ ਬੈਠ ਕੇ, ਹੁਣ ਗੱਡੀ ਚਲਾਉਂਦਿਆਂ ਟਾਈਮ ਉਹ ਵੀ ਇੱਕ ਕਾਰਨ ਆ, ਪਰ ਸਭ ਤੋਂ ਇੱਕ ਮੇਜਰ ਕਾਰਨ ਜਿਹੜਾ ਹੈਗਾ ਉਹ ਫਰੂਕੀ ਸਾਹਿਬ ਹੈਗਾ ਪੇਟ, ਡਾਈਜੈਸ਼ਨ। ਕਿਉਂਕਿ ਜਦੋਂ ਸਾਡਾ ਪੇਟ ਖਰਾਬ ਹੋਏਗਾ, ਕਿਉਂਕਿ ਨੱਬੇ ਨਹੀਂ, ਮੈਂ ਇੱਕ ਚੀਜ਼ ਕਲੀਅਰ ਕਰ ਦਿੰਦਾ, ਨੜਿਨਵੇਂ ਪਰਸੈਂਟ ਰੋਗ ਸਾਡੇ ਪੇਟ ਤੋਂ ਸ਼ੁਰੂ ਹੁੰਦੇ ਆ। ਹੁਣ ਪੇਟ ਤੋਂ ਸ਼ੁਰੂ ਕਿਵੇਂ ਹੁੰਦੇ? ਅੱਜ ਇੱਕ ਪੇਸ਼ੈਂਟ ਆਇਆ ਮੇਰੇ ਕੋਲ, ਮੈਂ ਕਿਹਾ ਸਰ ਤੁਸੀਂ ਨਾ ਰੋਟੀ ਖਾਣ ਤੇ ਟਾਈਮ ਲਗਾਇਆ ਕਰੋ ਵੀਹ ਪੱਚੀ ਮਿੰਟ। ਕਹਿੰਦਾ ਜੀ ਮੈਂ ਤਾਂ ਲਗਾਉਣਾ ਘੱਟੋ ਘੱਟ ਪੌਣਾ ਘੰਟਾ। ਕਿ ਮੈਂ ਕਿਹਾ ਪੌਣਾ ਘੰਟਾ ਤੁਸੀਂ ਲਗਾਉਂਦੇ ਫਿਰ ਤੁਹਾਡੇ 'ਚ ਗੜਬੜ ਆਉਣੀ ਨਹੀਂ ਚਾਹੀਦੀ। ਕਹਿੰਦਾ ਜੀ ਸਭ ਤੋਂ ਪਹਿਲਾਂ ਮੈਂ ਕੋਈ ਐਲ ਸੀ ਡੀ ਔਨ ਕਰਦਾ, ਉਹਦੀ ਕੋਈ ਵੈਬ ਸੀਰੀਜ਼ ਸੋਚਦਾ ਜਿਹੜੀ ਪੰਤਾਲੀ ਮਿੰਟ ਦੀ ਜਾਂ ਪੰਜਾਹ ਮਿੰਟ ਦੀ ਸਟੋਰੀ ਹੁੰਦੀ ਉਹ ਲਗਾਉਣਾ। ਕਹਿੰਦਾ ਫਿਰ ਉਹ ਲਗਾਉਂਦਿਆਂ ਲਗਾਉਂਦਿਆਂ ਮੈਂ ਪੰਤਾਲੀ ਮਿੰਟ ਨਾਲੇ ਰੋਟੀ ਖਾਂਦਾ ਨਾਲੇ ਸਟੋਰੀ। ਮੈਂ ਕਿਹਾ ਸਰ ਗੜਬੜ ਹੀ ਇੱਥੇ ਆ। ਕਹਿੰਦਾ ਕਿਉਂ? ਮੈਂ ਕਿਹਾ ਬ੍ਰੇਨ ਕਿੱਥੇ ਆ ਤੁਹਾਡਾ? ਵੈਬ ਸੀਰੀਜ਼। ਬ੍ਰੇਨ ਕਿੱਥੇ ਆ ਤੁਹਾਡਾ? ਸਟੋਰੀ 'ਚ। ਪਰ ਤੁਸੀਂ ਅੰਦਰ ਦਾ ਤੁਹਾਡਾ ਸਿਗਨਲ ਜਾ ਨਹੀਂ ਰਿਹਾ। ਮੈਂ ਇਹ ਦਾਅਵਾ ਕਰਦਾ ਜਿਹੜਾ ਬੰਦਾ ਪੱਚੀ ਮਿੰਟ ਰੋਟੀ ਖਾਣ ਤੇ ਲਗਾਉਂਦਾ ਚਬਾ ਚਬਾ ਕੇ, ਉਹ ਆਪਦੇ ਸਰੀਰ ਚੋਂ ਸੱਤਰ ਪਰਸੈਂਟ ਰੋਗ ਠੀਕ ਕਰ ਸਕਦਾ, ਗਰੰਟੀ ਹੈ। ਉਸ ਟਾਈਮ ਤੇ ਸ਼ਰਤ ਇਹ ਆ ਉਹਦਾ ਫੋਨ ਬੰਦ ਹੋਣਾ ਚਾਹੀਦਾ, ਸ਼ਰਤ ਇਹ ਉਹਦਾ ਟੀਵੀ ਬੰਦ ਹੋਣਾ ਚਾਹੀਦਾ, ਸ਼ਰਤ ਇਹ ਉਹਨੂੰ ਘਰ ਦੇ ਕੋਈ ਮੈਸੇਜ ਨਾ ਦੇਣ ਅੱਜ ਸਿਲੰਡਰ ਮੁੱਕ ਗਿਆ, ਸ਼ਰਤ ਉਹਨੂੰ ਘਰ ਦੇ ਕੋਈ ਪਰਚੀ ਨਾ ਦੇਣ ਅੱਜ ਫਲਾਣਾ ਪੈਸੇ ਲੈਣਾ ਹੈ, ਸ਼ਰਤ ਇਹ ਉਹਨੂੰ ਘਰ ਦੇ ਇਹ ਨਾ ਕਹਿਣ ਕਿ ਅੱਜ ਅੱਜ ਘਰ ਦਾ ਸੌਦਾ ਖਤਮ ਹੋ ਗਿਆ। ਇੱਕ ਲੈ ਦੇ ਕੇ ਸਾਡੇ ਕੋਲ ਰੋਟੀ ਆ, ਉਹੀ ਸਹੀ ਤਰੀਕੇ ਨਾਲ ਖਾਣੀ ਸ਼ੁਰੂ ਕਰ ਲਓ, ਤੁਸੀਂ ਆਪਣੀ ਲੰਮੀ ਤੰਦਰੁਸਤੀ ਭਰੇ ਜੀਵਨ ਨੂੰ ਲੈ ਕੇ ਜਾ ਸਕਦੇ ਹੋ।
ਜੀ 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 ਅਸੀਂ ਤੁਹਾਡੇ ਕੋਲ ਸਮਝਾਂਗੇ ਨੁਸਖਾ ਫਾਰਮੂਲਾ ਵੀ ਤੁਸੀਂ ਕਹਿ ਰਹੇ ਹੋ ਵੀ ਇਹ ਤੋਂ ਇਲਾਵਾ ਵੀ ਤੁਸੀਂ ਸਾਡੇ ਨਾਲ ਬੜਾ ਆਸਾਨ, ਜਿਹਦੇ 'ਚ ਤੁਹਾਡੇ ਕੁਝ ਵੀ ਨਹੀਂ ਲੱਗਣਾ, ਮੁਫਤ ਦੇ ਵਿੱਚ ਜਿਹੜਾ ਹੋਏਗਾ ਔਰ ਤੁਹਾਡੀ ਸਿਹਤ ਵੀ ਠੀਕ ਰਹੇਗੀ, ਉਹ ਤੁਹਾਡੇ ਕੋਲੋਂ ਸਮਝਾਂਗੇ। ਅੱਛਾ, ਇਹ ਨੁਸਖਾ ਫਾਰਮੂਲਾ ਦੱਸੋ ਜੀ ਸਾਨੂੰ ਕਿਵੇਂ ਬਣਾਉਣਾ ਹੋ। ਡਾਕਟਰ ਸਾਹਿਬ, ਇਹ ਕੀ ਨੁਸਖਾ ਹੈ? ਇੱਥੇ ਕਾਲੀ ਮਿਰਚ ਹੈਗੀ ਹੈ, ਅਦਰਕ ਹੈ, ਸ਼ਹਿਦ ਹੈ, ਹਲਦੀ ਹੈ।
ਬਿਲਕੁਲ ਜੀ ਬਿਲਕੁਲ, ਇਹ ਨੁਸਖਾ ਬੜਾ ਹੀ ਆਸਾਨ ਤੇ ਸਿੰਪਲ ਵਾ। ਸਭ ਤੋਂ ਪਹਿਲਾਂ ਨੁਸਖਾ ਬਣਾਉਣ ਦੇ ਲਈ ਤੁਹਾਨੂੰ ਲੋੜੀਂਦੀ ਚੀਜ਼ਾਂ ਜਿਹੜੀਆਂ ਆਪਾਂ ਚਾਰ ਰੱਖੀਆਂ ਨੇ ਇਹ ਚਾਹੀਦੀਆਂ ਨੇ। ਉਹਦੇ ਚਾਰੇ ਚੀਜ਼ਾਂ ਦੁਨਿਆਵੀ ਨਹੀਂ ਗੀਆਂ, ਕੁਦਰਤੀ ਨੇ, ਆਰਟੀਫਿਸ਼ੀਅਲ ਨਹੀਂ ਗੀਆਂ, ਕਿਉਂਕਿ ਜਿਹੜੀ ਚੀਜ਼ ਟੇਬਲ ਤੇ ਪਈ ਉਹ ਹਮੇਸ਼ਾ ਕੁਦਰਤੀ ਹੋਏਗੀ। ਔਰ ਉਸ ਤੋਂ ਬਾਅਦ ਇਹ ਨੁਸਖਾ ਬਣਾਉਣ ਦਾ ਤਰੀਕਾ ਜਿਹੜਾ, ਤੁਸੀਂ ਇੱਕ ਫਰਾਈ ਪੈਨ ਦੇ ਵਿੱਚ ਦੋ ਗਲਾਸ ਪਾਣੀ ਲੈਣੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰਨਾ ਔਰ ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਹਲਦੀ ਪਾ ਲੈਣੀ ਔਰ ਉਸ ਤੋਂ ਬਾਅਦ ਇੱਕ ਪੋਟੇ ਜਿੱਡੇ ਸਾਈਜ਼ ਦੀ ਤੁਸੀਂ ਅਦਰਕ ਲੈ ਕੇ ਉਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰਕੇ ਉਹਨੂੰ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਔਰ ਦਸ ਕਾਲੀਆਂ ਮਿਰਚਾਂ ਤੁਸੀਂ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਔਰ ਉਸ ਗਲਾਸ ਨੂੰ ਦੋ ਗਲਾਸ ਦਾ ਜਦੋਂ ਇੱਕ ਗਲਾਸ ਰਹਿ ਜਾਵੇ ਉਦੋਂ ਤੱਕ ਬੋਇਲ ਕਰਨਾ ਔਰ ਉਸ ਤੋਂ ਬਾਅਦ ਉਹ ਇੱਕ ਗਲਾਸ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਰੂਬਰੂ ਹੋਣ ਲੱਗ ਜਾਏਗਾ ਔਰ ਉਸ ਤੋਂ ਬਾਅਦ ਇਸ ਗਲਾਸ ਨੂੰ ਪੀ ਲੈਣਾ।
ਠੀਕ ਹੈ, ਕੀ ਬਾਤ ਹੈ। ਕੀ ਕਰੇਗਾ ਜੀ ਹਮੇਸ਼ਾ ਦੀ ਤਰ੍ਹਾਂ ਇਹ ਇੱਕ ਗਲਾਸ ਕਰੇਗਾ ਕੀ ਫਿਰ ਜਦੋਂ ਇਹ ਨੁਸਖਾ ਫਾਰਮੂਲਾ ਬਣ ਗਿਆ ਤੇ ਉਸ ਤੋਂ ਬਾਅਦ ਇਹਨੂੰ ਇਸੇ ਤਰੀਕੇ ਨਾਲ ਪੀ ਲੈਣਾ ਜਾਂ ਇਹਦੇ ਵਿੱਚ ਕੁਝ ਹੋਰ ਐਡ ਵੀ ਕਰਾਂਗੇ?
ਬਿਲਕੁਲ ਜੀ ਬਿਲਕੁਲ, ਇਹ ਇੱਕ ਗਲਾਸ ਕੀ ਕਰੇਗਾ ਦੱਸਦਾ, ਪਰ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਜਿਹਦੇ ਵਿੱਚ ਮੈਗਨੀਸ਼ੀਅਮ, ਕੈਲਸ਼ੀਅਮ ਸਾਰਾ ਕੁਝ ਤੁਹਾਡਾ ਪਾਇਆ ਗਿਆ ਵਾ, ਉਹ ਆ ਸ਼ਹਿਦ। ਇਹ ਸ਼ਹਿਦ ਵੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿੰਨਾ ਕੁ ਤੁਸੀਂ ਸਵਾਦ ਲੈਣਾ ਚਾਹੁੰਦੇ ਹੋ ਇਹਦੇ ਵਿੱਚ ਆਪਾਂ ਐਡ ਕਰਾਂਗੇ, ਪਾਉਣਾ ਜ਼ਰੂਰ ਆ।
ਪਰ ਪਾਉਣਾ ਜ਼ਰੂਰ ਹੈ। ਠੀਕ ਹੈ।
ਬਿਲਕੁਲ
ਲਓ ਜੀ, ਸਾਡਾ ਲਗਭਗ ਇੱਕ ਗਲਾਸ ਜਿਹੜਾ ਉਹ ਤਿਆਰ ਹੈਗਾ। ਅੱਛਾ, ਫਿਰ ਇਹ ਦੱਸਿਓ ਵੀ ਜਦੋਂ ਇਹ ਗਲਾਸ ਪੀਣਾ ਕਿਸ ਵੇਲੇ, ਇਹਦਾ ਇਸਤੇਮਾਲ ਕਦੋਂ ਕਰਨਾ ਹੈ?
ਬਿਲਕੁਲ ਜੀ ਬਿਲਕੁਲ, ਇੱਕ ਗਲਾਸ ਦਾ ਇਸਤੇਮਾਲ ਤੁਸੀਂ ਸਵੇਰੇ ਅਗਰ ਖਾਲੀ ਪੇਟ ਕਰਦੇ ਹੋ ਤਾਂ ਤੁਹਾਨੂੰ ਬੜਾ ਹੀ ਲਾਜਵਾਬ ਫਾਇਦਾ ਹੈਗਾ, ਕਿਉਂਕਿ ਖਾਲੀ ਪੇਟ ਤੁਹਾਡੇ ਜਿਹੜਾ ਡਾਈਜੈਸ਼ਨ ਵਾ, ਤੁਹਾਡਾ ਜਿਹੜਾ ਮੈਂਟਲੀ ਲੈਵਲ ਵਾ, ਉਹ ਸਾਰਾ ਹੀ ਬੈਲੈਂਸ ਹੁੰਦਾ ਵਾ। ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਲਓਗੇ ਇਹ ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਜਲਦੀ ਸਟਿਮੂਲੇਟ ਕਰੇਗਾ। ਜਦੋਂ ਬਲੱਡ ਸਰਕੂਲੇਸ਼ਨ ਸਟਿਮੂਲੇਟ ਹੋਏਗਾ, ਬਲੱਡ ਸਰਕੂਲੇਸ਼ਨ ਸਟਿਮੂਲੇਟ ਹੋਣ ਦੇ ਨਾਲ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਜਦੋਂ ਬਲੱਡ ਦਾ ਸਰਕੂਲੇਸ਼ਨ ਵੱਧ ਗਿਆ, ਜਦੋਂ ਇਸ ਨਸਾਂ ਦੇ ਵਿੱਚ ਜਿਹਨੂੰ C four, C six, C five ਮਣਕੇ ਕਹਿ ਦਿੰਦੇ ਆਪਾਂ, ਉਸ ਮਣਕਿਆਂ ਦੇ ਵਿੱਚ ਜਦੋਂ ਬਲੱਡ ਨਹੀਂ ਜਾਂਦਾ, ਸਰਵਾਈਕਲ ਦੀ ਦਿੱਕਤ ਹੁੰਦੀ ਆ, ਜਦੋਂ ਉਸ ਏਰੀਆ ਦੇ ਵਿੱਚ ਬਲੱਡ ਜਾਣ ਲੱਗ ਪਿਆ, ਉਸ ਤੋਂ ਬਾਅਦ ਜਿਹੜਾ ਤੁਹਾਡੇ ਸਰਵਾਈਕਲ ਦੀ ਸਮੱਸਿਆ ਵਾ ਜਿਹਦੇ ਨਾਲ ਤੁਸੀਂ ਬੜੇ ਲੰਬੇ ਸਮੇਂ ਤੋਂ ਜੂਝ ਰਹੇ ਹੋ, ਉਹ ਤੁਹਾਡੀ ਸੋਲਵ ਹੋਣੀ ਸ਼ੁਰੂ ਹੋ ਜਾਏਗੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਇਹ ਜਿਹੜਾ ਸਰਵਾਈਕਲ ਦੇ ਬਾਬਤ ਤੇ ਤੁਸੀਂ ਦੱਸ ਹੀ ਦਿੱਤਾ, ਸਾਨੂੰ ਇਹ ਦੱਸੋ ਵੀ ਜਿਹੜਾ ਸ਼ਖਸ ਇਹ ਗਲਾਸ ਪੀਣਾ ਸ਼ੁਰੂ ਕਰ ਦੇਗਾ, ਸਰਵਾਈਕਲ ਦੇ ਨਾਲ ਨਾਲ ਹੋਰ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹਦੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਪਹਿਲੇ ਦਿਨ ਤੋਂ ਹੀ?
ਬਿਲਕੁਲ ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਜਿਹੜਾ ਇੱਕ ਗਲਾਸ ਪੀਏਗਾ, ਜਿਹਨੂੰ ਸਰਵਾਈਕਲ ਦੇ ਕਰਕੇ ਹੱਥਾਂ ਦੇ ਵਿੱਚ ਸੁੰਨਪਨ ਆ ਰਿਹਾ, ਪੈਰਾਂ 'ਚ ਸੁੰਨਪਨ ਆ ਰਿਹਾ, ਇੱਕ ਗਲਾਸ ਠੀਕ ਕਰੇਗਾ। ਜਿਹਨੂੰ ਸਰਵਾਈਕਲ ਦੇ ਨਾਲ ਡਾਈਜੈਸ਼ਨ ਖਰਾਬ ਹੋ ਗਿਆ, ਕਬਜ਼ ਖਰਾਬ ਹੋ ਗਈ, ਉਹ ਸਹੀ ਕਰੇਗਾ। ਜਿਹਨੂੰ ਉਸ ਤੋਂ ਬਾਅਦ ਚੱਕਰ ਆ ਰਹੇ ਨੇ, ਘੁੰਮਣ ਘੇਰੀਆਂ ਆ ਰਹੀਆਂ ਨੇ, ਨੀਂਦ ਨਹੀਂ ਆ ਰਹੀ, ਇੱਕ ਗਲਾਸ ਠੀਕ ਕਰੇਗਾ। ਜਿਹਨੂੰ ਇਸ ਏਰੀਏ 'ਚ ਸਟਿਫਨੈਸ ਹੋ ਗਈ ਆ, ਬੈਕ ਤੇ ਦਰਦ ਹੋ ਰਹੀ ਆ, ਸਹੀ ਕਰੇਗਾ। ਔਰ ਇੱਕ ਚੀਜ਼ ਹੋਰ, ਸਰਵਾਈਕਲ ਦੇ ਨਾਲ ਬੈਕ ਪੇਨ ਬੜੀ ਜਲਦੀ ਹੁੰਦੀ ਆ, ਜਿਹਨੂੰ ਬੈਕ ਪੇਨ ਹੋ ਰਹੀ ਆ, ਇਹ ਇੱਕ ਗਲਾਸ ਉੱਥੇ ਜਾ ਕੇ ਮਾਰ ਕਰੇਗਾ ਔਰ ਤੁਹਾਡੇ ਸਰਵਾਈਕਲ ਨੂੰ ਪਹਿਲੇ ਸੱਤ ਦਿਨਾਂ ਦੇ ਵਿੱਚ ਠੀਕ ਕਰਨਾ ਸ਼ੁਰੂ ਕਰ ਦੇਗਾ। ਔਰ ਠੀਕ ਉਹਨਾਂ ਦਾ ਹੋਏਗਾ ਜਿਹੜੇ ਨਵੇਂ-ਨਵੇਂ ਜੁੜੇ ਨੇ, ਜਿਹੜੇ ਕ੍ਰੋਨਿਕਲ ਡਿਸੀਜ਼ 'ਚ ਨੇ, ਉਹਨਾਂ ਨੂੰ ਕੁਝ ਕੁ ਸਮਾਂ ਇਹਦਾ ਇਨਟੇਕ ਜ਼ਿਆਦਾ ਕਰਨਾ ਪਏਗਾ।
ਬਹੁਤ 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 ਸ਼ੁਕਰੀਆ ਜੀ। ਅੱਛਾ ਨਾਗੀ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਇਸ ਤੋਂ ਇਲਾਵਾ ਵੀ ਇੱਕ ਨੁਸਖਾ ਫਾਰਮੂਲਾ ਡਾਕਟਰ ਕਰਨ ਜੀ ਨੇ ਤਾਂ ਦੱਸ ਦਿੱਤਾ ਹੈ, ਤੇ ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ? ਤੁਸੀਂ ਕਹਿ ਰਹੇ ਹੋ ਵੀ ਨਾ ਹਲਦੀ ਲੱਗੇ, ਨਾ ਕਾਲੀਆਂ ਮਿਰਚਾਂ, ਨਾ ਸ਼ਹਿਦ ਤੇ ਨਾ ਇੱਥੇ ਕਿਸੇ ਤਰ੍ਹਾਂ ਦਾ ਹੋਰ ਕੋਈ ਸਾਜ਼ੋ ਸਮਾਨ ਦੀ ਜ਼ਰੂਰਤ ਪਏਗੀ।
ਬਿਲਕੁਲ ਜੀ ਬਿਲਕੁਲ, ਕੁਦਰਤ ਨੇ ਨਾ ਇੱਕ ਬਹੁਤ ਵਧੀਆ ਮੈਡੀਸਨ ਦਿੱਤੀ ਹੈ ਸਾਡੇ ਹੱਥਾਂ 'ਚ।
ਹੱਥਾਂ 'ਚ?
ਹੱਥਾਂ 'ਚ, ਇਸ ਹੱਥਾਂ ਦੇ ਵਿੱਚ,
ਹੱਥਾਂ 'ਚ ਕਿਵੇਂ? ਮਤਲਬ ਆਪਣੇ ਹੱਥਾਂ ਨਾਲ ਅਸੀਂ ਆਪਣਾ ਸਰਵਾਈਕਲ ਠੀਕ ਕਰ ਸਕਦੇ ਹਾਂ।
ਬਿਲਕੁਲ ਜੀ। ਇਹਨਾਂ 'ਚ ਨਾ ਪ੍ਰੈਸ਼ਰ ਪੁਆਇੰਟ ਆ ਬਹੁਤ ਜ਼ਿਆਦਾ। ਮੈਨੂੰ ਇੱਕ ਚੀਜ਼ ਦੱਸਿਓ ਫਰੂਕੀ ਸਾਹਿਬ, ਆਪਣੇ ਘਰਾਂ 'ਚ ਵਧਾਈਆਂ ਲੈਣ ਆਉਂਦੇ ਜਦੋਂ ਕੋਈ ਬੱਚਾ ਹੁੰਦਾ, ਕਿੰਨਰ ਜਿਹੜੇ ਮਤਲਬ ਮਹੰਤ ਬੋਲਦੇ ਆਪਾਂ ਨੂੰ, ਬਹੁਤ ਰਿਸਪੈਕਟਡ ਲਫ਼ਜ਼ ਆਪਾਂ ਨੂੰ ਮਹੰਤ ਆਪਾਂ, ਉਹ ਆਪਣੇ ਘਰਾਂ 'ਚ ਆਉਂਦੇ ਆ, ਉਹ ਤਾੜੀਆਂ ਮਾਰਦੇ ਆ ਨਾ। ਤੇ ਹਾਂ ਨਾਰਮਲ ਤਾਂ ਚਲੋ ਹਰ ਕੋਈ ਮਾੜਾ ਮੋਟਾ ਹੁੰਦਾ, ਪਰ ਮੈਨੂੰ ਦੱਸਿਓ ਕੋਈ ਮੇਜਰ ਡਿਸੀਜ਼, ਕੋਈ ਕ੍ਰੋਨਿਕਲ ਕਿੰਨਰ ਦੇਖਿਆ ਹਸਪੀਟਲ 'ਚ ਐਡਮਿਟ? ਨਹੀਂ ਦੇਖਿਆ। ਉਹ ਥੱਲੇ ਬਿਲਕੁਲ ਸਹੀ ਗੱਲ, ਉਹ ਨਾਲੇ ਤਾਂ ਮਾਰਦੇ ਅੱਡੀ, ਨਾਲੇ ਮਾਰਦੇ ਅੱਡੀ ਤੇ ਨਾਲੇ ਮਾਰਦੇ ਤਾੜੀ, ਇਸ ਤਰ੍ਹਾਂ ਹੀ ਹੈ ਨਾ, ਉਹ ਤਾੜੀ।
ਅਸੀਂ ਤਾਂ ਕਦੇ ਡਾਕਟਰ ਦੇ ਵੀ ਨਹੀਂ ਬੈਠੇ ਦੇਖੇ ਜੀ।
ਔਰ ਕਿਉਂ? ਕਿਉਂਕਿ ਉਹ ਆਪਣੇ ਪੁਆਇੰਟ ਪ੍ਰੈਸ ਕਰਦੇ ਰਹਿੰਦੇ। ਅੱਜ ਜਿਹੜੀ ਮੈਂ ਤੁਹਾਨੂੰ ਮੈਡੀਸਨ ਦੱਸਣ ਜਾ ਰਿਹਾ, ਕਿਉਂਕਿ ਮੇਨ ਜਦੋਂ ਬਲੱਡ ਸਰਕਲ ਸਹੀ ਨਹੀਂ ਹੋਵੇਗਾ ਤਾਂ ਰੋਗ ਪੈਦਾ ਹੋਏਗਾ। ਅੱਜ ਆਪਾਂ ਕਰਨਾ ਕੀ, ਸਵੇਰੇ ਉੱਠਦਿਆਂ ਸਾਰ ਕਿਸੇ ਨੇ ਨਹੀਂ ਵੇਖਣਾ ਸੱਜੇ ਕੌਣ, ਖੱਬੇ ਕੌਣ, ਉੱਤੇ ਕੌਣ, ਥੱਲੇ ਕੌਣ, ਸਾਹਮਣੇ ਕੌਣ, ਠੀਕ ਆ? ਜਾਂ ਘਰੋਂ ਬਾਹਰ ਨਿਕਲ ਜਾਓ ਸੈਰ ਕਰਨ ਦੇ ਬਹਾਨੇ, ਇੱਕ ਮਿੰਟ ਲਗਾਤਾਰ ਮੈਂ ਕਰਕੇ ਦਿਖਾਊਂਗਾ, ਲਗਾਤਾਰ ਤੁਸੀਂ ਹੱਥ ਪੂਰੇ ਖੋਲ ਕੇ, ਅਗਰ ਉਦੋਂ ਪਹਿਲਾਂ ਕੋਕੋਨਟ ਵਰਜਨ ਤੇਲ ਜਾਂ ਸਰੋਂ ਤੇਲ ਅਪਲਾਈ ਕਰ ਲਓ ਜ਼ਿਆਦਾ ਵਧੀਆ, ਖੋਲ ਕੇ ਪੂਰੀਆਂ ਤਾੜੀਆਂ ਇਸ ਤਰ੍ਹਾਂ, ਇਸ ਤਰੀਕੇ ਨਾਲ ਆ ਦੇਖੋ ਹੱਥ ਲਾਲ ਹੋ ਗਏ, ਝਰਨਾਹਟ ਪੈਦਾ ਹੋ ਰਹੀ ਹੈ। ਇਸ ਤਰੀਕੇ ਨਾਲ ਬਲੱਡ ਸਟਿਮੂਲੇਟ ਹੋਇਆ, ਇਹਨੇ ਮੇਰਾ ਅੰਦਰਲਾ ਡਾਕਟਰ ਐਕਟਿਵ ਕਰਤਾ, ਇਹਨੇ ਮੇਰੇ ਬ੍ਰੇਨ, ਪੈਰ ਦੀ ਤਲੀ ਤੋਂ ਲੈ ਕੇ ਬ੍ਰੇਨ ਤੱਕਰ ਬਲੱਡ ਪਹੁੰਚਾਉਂਦਾ। ਔਰ ਇਹਦੇ ਨਾਲ ਇੱਕ ਹੋਰ ਬੜਾ ਵਧੀਆ ਫਾਇਦਾ, ਜਿਹੜਾ ਬੀਪੀ ਦੀ ਗੋਲੀ ਖਾ ਰਿਹਾ, ਜਿਹੜਾ ਕੈਸਟਰੋਲ ਦੀ ਗੋਲੀ ਖਾ ਰਿਹਾ, ਉਹਦੀ ਬੰਦ ਹੋਏਗੀ ਗੋਲੀ ਦਿਨਾਂ ਦੇ ਵਿੱਚ ਹੀ। ਲਗਾਤਾਰ ਇਸ ਫਾਰਮੂਲੇ ਦੇ ਨਾਲ ਇਹਨੂੰ ਕਰਨਾ ਸ਼ੁਰੂ ਕਰ ਦਿਓ। ਔਰ ਇਹ ਪ੍ਰੈਕਟੀਕਲ ਅਜਮਾਇਆ ਹੋਇਆ ਫਾਰਮੂਲਾ, ਐਵੇਂ ਨਹੀਂ ਆ, ਇਹਨੂੰ ਜਿੱਥੇ ਮਰਜ਼ੀ ਸਰਚ ਕਰ ਸਕਦੇ ਹੋ।
ਮਤਲਬ ਇਹ ਗੱਲ ਹੈਗੀ ਵੀ ਤਾੜੀ ਮਾਰੋ ਤੇ ਸਰਵਾਈਕਲ ਭਜਾਓ।
ਤਾੜੀ ਮਾਰੋ ਸਰਵਾਈਕਲ, ਤਾੜੀ ਮਾਰੋ ਉਹਦੇ ਰੋਗ ਪਹੁੰਚਾਓ। ਕਿਉਂਕਿ ਦੇਖੋ ਆਪਾਂ ਨੇ ਤਾੜੀ ਮਾਰਨਾ ਕਿ ਪਹਿਲਾਂ ਆਪਾਂ ਕਹਿੰਦੇ ਨੇ ਕੋਈ ਆਇਆ welcome ਲਈ, ਜਾਂ ਸਕੂਲ ਦੇ ਵਿੱਚ ਬੱਚੇ ਤਾੜੀਆਂ ਮਾਰਦੇ, ਪਰ ਜੇ ਤੁਸੀਂ ਆਪਣੀ health ਨੂੰ ਸੌ ਸਾਲ ਤੱਕ ਲੈ ਕੇ ਜਾਣਾ ਚਾਹੁੰਦੇ ਹੋ, ਦੇਖੋ ਸੌ ਸਾਲ ਦੀ ਉਮਰ ਉਹਨੂੰ ਹੀ ਇੰਜੋਏ ਦੇ ਪਾਏਗੀ ਜਿਹੜਾ ਤੰਦਰੁਸਤ ਹੋਊਗਾ। ਉਮਰ ਤੁਹਾਡੀ ਅੱਸੀ ਸਾਲ ਆ, ਬਾਥਰੂਮ ਤੱਕ ਜਾਇਆ ਨਹੀਂ ਜਾਂਦਾ, ਉਮਰ ਤੁਹਾਡੀ ਸੱਤਰ ਸਾਲ, ਰੋਟੀ ਵੀ ਤੁਹਾਡੇ ਮੂੰਹ 'ਚ ਪਾਉਂਦਾ, ਇਹੋ ਜਿਹੀ ਉਮਰ ਚਾਹੀਦੀ ਹੈ? ਜੇ ਇਹੋ ਜਿਹੀ ਉਮਰ ਨਹੀਂ ਚਾਹੀਦੀ ਤੇ ਅੱਜ ਹੀ ਕਲੈਪਿੰਗ ਨਾਲ ਜੁੜ ਜਾਓ। ਸਿਆਣਾ ਬੰਦਾ ਉਹ ਹੀ ਆ ਜੇ ਗਵਾਂਢੀ ਪਿੰਡ 'ਚ ਅੱਗ ਲੱਗ ਗਈ, ਘਰੋਂ ਬਾਲਟੀ ਚੁੱਕ ਕੇ ਤੁਰ ਪਵੇ, ਉੱਥੇ ਪਾਣੀ ਪਾਉਣ ਲੱਗ ਪਵੇ ਕਿ ਜੇ ਅੱਗ ਮੇਰੇ ਬੂਹੇ ਅੱਗੇ ਆ ਗਈ ਤਾਂ ਫਿਰ ਬੁਝਾਈ ਨਹੀਂ ਜਾਣੀ। ਅੱਜ ਰੋਗ ਇੰਨੇ ਕੁ ਭਿਆਨਕ ਰੂਪ ਧਾਰਨ ਕਰ ਗਿਆ ਕਿ ਲੋਕ ਦੂਜੇ ਨੂੰ ਵੇਖ ਕੇ ਕਹਿ ਦਿੰਦੇ ਆ ਕਿ ਚਲ ਕੋਈ ਗੱਲ ਨਹੀਂ, ਜਦੋਂ ਸਾਡੇ ਹੈਗਾ ਵੇਖ ਲਾਂਗੇ। ਪਰ ਮੈਂ ਕਹਿੰਦਾ ਜੇ ਪਿੰਡ ਦੇ ਵਿੱਚ ਇਹ ਸਮੱਸਿਆ ਵੱਧ ਰਹੀਆਂ ਤੇ ਉੱਥੋਂ ਅੱਜ ਹੀ ਸਮਝ ਲੈ ਜਾਓ ਕਿ ਭਾਈ ਸਾਹਿਬ ਮੇਰੇ ਘਰੇ ਆਉਣ ਲੱਗਿਆ ਟਾਈਮ ਨਹੀਂ ਲੱਗਣਾ, ਮੈਂ ਅੱਜ ਹੀ ਇਸ ਨੂੰ ਸੋਝੀ ਲੈਣਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇਹਨਾਂ ਚੀਜ਼ਾਂ ਤੁਸੀਂ ਸਾਡੇ ਮਾਧ ਤੁਹਾਡੇ ਮਾਧਿਅਮ ਵਿੱਚ ਲੋਕਾਂ ਤੱਕ ਪਹੁੰਚਾਉਣੇ ਆ।
ਅੱਛਾ, ਇੱਕ ਹੋਰ ਵੀ ਹੈਗੀ ਜੀ, ਜਦੋਂ ਇਸ ਤਰੀਕੇ ਦੇ ਨੁਸਖੇ, ਟੋਟਕੇ, ਫਾਰਮੂਲੇ ਇਸਤੇਮਾਲ ਕਰਕੇ ਬੰਦਾ ਹੰਭ ਜਾਂਦਾ, ਉਹ ਕਹਿੰਦਾ ਯਾਰ ਅਸੀਂ ਤਾਂ ਬਹੁਤ ਜ਼ਿਆਦਾ ਚੀਜ਼ਾਂ ਇਸ ਤਰ੍ਹਾਂ ਦੇ ਇਸਤੇਮਾਲ ਕਰ ਲਈਆਂ ਪਰ ਸਾਡਾ ਹੱਲ ਨਹੀਂ ਹੋਇਆ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਬਿਲਕੁਲ ਫਰੂਕੀ ਸਾਹਿਬ, ਉਹਨਾਂ ਵਾਸਤੇ ਫਿਰ ਆਪਾਂ ਬ੍ਰਹਮ ਅਸਤਰ ਤਿਆਰ ਕਰਦੇ ਹਾਂ, ਸਪੈਸ਼ਲ ਦਿੰਦੇ ਹਾਂ। ਪਰ ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦਿੰਦਾ, ਮੈਡੀਸਨ ਮਾਤਰ ਵੀਹ ਪਰਸੈਂਟ ਹੁੰਦੀ ਹੈ ਜੀ। ਸਾਰੇ ਪੇਸ਼ੈਂਟ ਕਲੀਅਰ ਕਰਦਾ, ਅੱਸੀ ਪਰਸੈਂਟ ਤੁਹਾਡਾ ਲਾਈਫ ਸਟਾਈਲ ਆ। ਤਾਂ ਆਪਾਂ ਲਾਮਾ ਬਹੁਤ ਛੇਤੀ ਡਾਕਟਰ ਨੂੰ ਦੇ ਦਿੰਦੇ, ਮੈਂ ਦਵਾਈ ਖਾਧੀ ਜੀ ਮੈਨੂੰ ਫਰਕ ਨਹੀਂ ਪਿਆ, ਪਰ ਅਸੀਂ ਅੰਦਰ ਆਪਦੀ ਝਾਤੀ ਮਾਰੀ ਨਹੀਂ। ਅਸੀਂ ਕਲੀਅਰ ਕੱਟ ਚੱਲਦੇ ਹਾਂ, ਕਿਉਂਕਿ ਅਸੀਂ ਮਾਤਰ ਪੰਦਰਾਂ ਪੇਸ਼ੈਂਟ ਹੀ ਇੱਕ ਦਿਨ 'ਚ ਵੇਖਦੇ ਹਾਂ ਫਰੂਕੀ ਸਾਹਿਬ। ਸਭ ਤੋਂ ਪਹਿਲਾਂ ਉਹਦੇ ਨਾਲ ਬੈਠ ਕੇ ਵਿਚਾਰਧਾਰਾ ਸੈੱਟ ਕਰਦੇ, ਦਵਾਈ ਤਾਂ ਸੈਕੰਡਰੀ ਬਾਅਦ ਚ ਉਹਨੂੰ ਦੇਣੀ। ਜੇ ਤਾਂ ਉਹ ਸਾਡੀਆਂ ਸ਼ਰਤਾਂ ਮੰਨਦਾ, ਜੇ ਉਹ ਸਾਡੇ ਮੁਤਾਬਕ ਚੱਲਦਾ ਕਿ ਫਿਰ ਅਸੀਂ ਉਹਨੂੰ ਠੀਕ ਕਰਨ ਦਾ ਦਾਅਵਾ ਵੀ ਰੱਖਦੇ ਹਾਂ। ਜੇ ਉਹ ਕਹਿੰਦਾ ਨਹੀਂ ਭਾਈ ਸਾਹਿਬ ਮੈਂ ਤਾਂ ਆਹ ਚੀਜ਼ ਕਰ ਨਹੀਂ ਸਕਦਾ, ਫਿਰ ਉਹਨੂੰ ਸਤਿ ਸ੍ਰੀ ਅਕਾਲ ਵੀ ਕਹਿ ਦਿੰਦੇ ਹਾਂ, ਕਿਉਂਕਿ ਇਹਨਾਂ ਨੇ ਸੌ ਪਰਸੈਂਟ ਕੰਮ ਤਾਂ ਕਰਨਾ ਜੇ ਉਹ ਸਾਡੀ ਗਾਈਡਲਾਈਨ ਦੇ ਮੁਤਾਬਕ ਚੱਲੇਗਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਕਟਾਰੀਆ ਸਾਹਿਬ, ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕਿਸ ਤਰੀਕੇ ਨਾਲ ਕੀਤਾ ਜਾਵੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਆਪਣੀਆਂ ਦੋ ਬ੍ਰਾਂਚਾਂ ਨੇ ਜੀ, ਇੱਕ jalandhar ਦੇ ਵਿੱਚ ਔਰ ਇੱਕ ਜੀਰਕਪੁਰ ਦੇ ਵਿੱਚ। jalandhar ਦਾ ਜਿਹੜਾ ਮਿਲਣ ਦਾ ਸਮਾਂ ਵਾ ਉਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਦਾ ਵਾ, ਔਰ ਜਿਹੜਾ ਜੀਰਕਪੁਰ ਦਾ ਸਮਾਂ ਵਾ ਮਿਲਣ ਦਾ ਸਮਾਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਾ ਵਾ। ਪਰ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਇੱਥੇ ਡਿਜੀਟਲ ਓਪੀਡੀ ਚੱਲਦੀ ਹੈ, ਯਾਨੀ ਕਿ ਆਨਲਾਈਨ ਓਪੀਡੀ। ਅਗਰ ਪੇਸ਼ੈਂਟ ਆਉਂਦਾ ਵਾ ਤਾਂ ਉਹਦੇ ਨਾਲ ਵੀਡੀਓ ਕਾਨਫਰੰਸ ਰਾਹੀਂ ਅਸੀਂ ਗੱਲਬਾਤ ਕਰਦੇ ਹਾਂ। ਔਰ ਸ਼ਨੀਵਾਰ ਅਸੀਂ ਇੱਥੇ ਫਿਜ਼ੀਕਲੀ ਅਵੇਲੇਬਲ ਹੁੰਨੇ ਆ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਸ਼ਨੀਵਾਰ ਤੁਸੀਂ ਫਿਜ਼ੀਕਲੀ ਸਾਨੂੰ ਮਿਲ ਸਕਦੇ ਹੋ। ਔਰ ਮਿਲਣ ਤੋਂ ਪਹਿਲਾਂ ਅਪਾਇੰਟਮੈਂਟ ਬੁੱਕ ਕਰਾਉਣੀ ਬਹੁਤ ਜ਼ਰੂਰੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਵਾ। ਜਿਹੜਾ jalandhar ਦਾ ਐਡਰੈਸ ਵਾ ਉਹ Garha road, Taj market, near bus stand ਦੇ ਕੋਲੇ ਆ। ਔਰ ਜਿਹੜਾ ਆਪਣਾ ਜੀਰਕਪੁਰ ਦਾ ਐਡਰੈਸ ਵਾ ਉਹ near A K M resort, Patiala road ਔਰ ਸਕਾਈਨੈਟ ਟਾਵਰ ਦੇ ਵਿੱਚ ਆਪਣਾ ਜਿਹੜਾ ਸ਼ੋਰੂਮ ਹੈਗਾ ਵਾ, ਉੱਥੇ ਤੁਸੀਂ ਸਾਨੂੰ ਮਿਲ ਸਕਦੇ ਹੋ। ਔਰ ਜਿਹੜਾ ਮੋਰ ਇੰਪੋਰਟੈਂਟ ਨੋਟ ਉਹ ਇਹ ਆ ਜੀ ਵੀ ਇੱਕ ਦਿਨ ਦੇ ਵਿੱਚ ਅਸੀਂ ਸਿਰਫ ਪੰਦਰਾਂ ਪੇਸ਼ੈਂਟ ਹੀ ਦੇਖਦੇ ਹਾਂ, ਸੋਲ੍ਹਵੇਂ ਪੇਸ਼ੈਂਟ ਨੂੰ ਰਜਿਸਟ੍ਰੇਸ਼ਨ ਅਗਲੀ ਵਾਰੀ ਮਿਲੇਗੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਧੰਨਵਾਦ।
ਸੋ ਦੋ ਨੁਸਖੇ ਫਾਰਮੂਲੇ ਤੁਹਾਡੇ ਕੋਲ ਅੱਜ ਸਰਵਾਈਕਲ ਭਜਾਉਣ ਦੇ ਆ ਗਏ ਨੇ। ਇੱਕ ਫਾਰਮੂਲਾ ਇਹ ਹੋ ਗਿਆ ਅਦਰਕ ਵਾਲਾ, ਕਾਲੀ ਮਿਰਚ ਤੇ ਹਲਦੀ ਦੇ ਸ਼ਹਿਦ ਵਾਲਾ, ਔਰ ਦੂਸਰਾ ਨੁਸਖਾ ਤੁਹਾਡੇ ਕੋਲ ਫ੍ਰੀ ਵਾਲਾ ਆ ਗਿਆ, ਯਾਨੀ ਕਿ ਤਾੜੀ ਮਾਰੋ ਔਰ ਸਰਵਾਈਕਲ ਭਜਾਓ, ਜਿਸ ਤਰੀਕੇ ਨਾਲ ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਨੇ ਦੱਸਿਆ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਨ੍ਹਾਂ ਦੀ ਧੌਣ ਹਮੇਸ਼ਾ ਆਕੜੀ ਰਹਿੰਦੀ ਹੈ ਔਰ ਜਿਨ੍ਹਾਂ ਦੀ ਧੌਣ 'ਚ ਹਮੇਸ਼ਾ ਦਰਦ ਹੀ ਰਹਿੰਦਾ, ਜਿਨ੍ਹਾਂ ਨੂੰ ਉੱਠਦੇ ਬੈਠਦੇ ਚੱਕਰ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਕਈ ਵਾਰ ਉਹਨਾਂ ਦੀ ਨਜ਼ਰ ਹੈਗੀ ਜਿਹੜੀ ਬਲਰ ਹੋ ਜਾਂਦੀ ਹੈ, ਕਦੇ-ਕਦੇ ਉਲਟੀ ਆਉਣ ਦਾ ਮਨ ਕਰਦਾ ਸਿਰ ਦਰਦ ਦੇ ਨਾਲ, ਔਰ ਉਹਨਾਂ ਦਾ ਦਿਲ ਜਿਹੜਾ ਅਸੀਂ ਕਹਿ ਲਈਏ ਕਿ ਮਛਲੀ ਵੀ ਜਿਹੜਾ ਅਸੀਂ ਕਹਿ ਦਈਏ ਕਿ ਉਹ ਕਰਨ ਲੱਗ ਜਾਂਦਾ, ਯਾਨੀ ਕਿ ਮਤਲਾਉਣ ਲੱਗ ਜਾਂਦਾ ਦਿਲ, ਤਾਂ ਉਹਨਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਨਾ ਆਉਣ, ਉਹਨਾਂ ਕਰਕੇ ਵੀ ਤੁਸੀਂ ਇਹ ਵੀਡੀਓ ਹੈਗੀ ਜਿਹੜੀ ਉਹਨਾਂ ਨੂੰ ਪਹੁੰਚਦੀ ਕਰ ਦਿਓ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।